ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਠਵੇਂ ਸਾਲ ਦੇ ਵਿੱਚ ਇਕਾਈ ਸਭਰਾ ਦੀ ਪੰਦਰਵਾੜਾ ਮੀਟਿੰਗ ਜੋ ਉਹ ਲਾਈ ਜਾ ਰਹੀ ਆ, ਲਗਾਤਾਰ ਅੱਠ ਸਾਲਾਂ ਲੱਗ ਰਹੀ ਆ। ਯੋਧੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਟਾਈਮ ਦੇ ਨਾਲ ਜਦੋਂ ਸੁਨੇਹਾ ਦਈਏ ਉਦੋਂ ਆਣ ਕੇ ਹਾਜ਼ਰ ਹੋ ਜਾਂਦੇ ਆ ਔਰ ਹਰ ਧਰਨੇ ਮੁਜ਼ਾਹਰੇ ਦੇ ਵਿੱਚ ਪਿੰਡੋਂ ਜਿਹੜਾ ਨੇ ਆਪਣੀ ਬੱਸ ਲਈ ਹੋਈ ਆ, ਉਹਦੇ ਤੇ ਵੱਡੀ ਗਿਣਤੀ 'ਚ ਸ਼ਮੂਲੀਅਤ ਕਰਦੇ ਆ। ਸੋ ਸਾਰੇ ਪੰਜਾਬ ਦੇ ਯੋਧਿਆਂ ਨੂੰ ਅਪੀਲ ਵਾ ਵੀ ਪਿੰਡੋਂ ਪਿੰਡੀ ਆਪੋ ਆਪਣੇ ਸੰਦ ਬਣਾਓ ਵੀ ਹੁਣ ਲੜਾਈਆਂ ਵੱਡੀਆਂ ਗਲ ਪੈਣ ਵਾਲੀਆਂ ਵਾ। ਅਗਲੇ ਜ਼ਮੀਨਾਂ ਖੋਹਣ ਤੇ ਆ ਗਏ। ਜਿਹੜੀ ਗੱਲ ਤੁਹਾਨੂੰ ਕਹਿੰਦੇ ਹੁੰਦੇ ਹਨਾ ਵੀ ਅਸਲੀ ਲੜਾਈ ਪਿੰਡ ਦੀ ਫਿਰਨੀ ਤੇ ਹੋਣੀ ਆ, ਵੱਟ ਤੇ ਹੋਣੀ ਆ, ਉਹ ਦਿਨ ਆ ਗਏ। ਉਹਦੇ ਤੇ ਅੱਜ ਗੱਲਬਾਤ ਜਿਹੜੀ ਆ ਉਹ ਇੱਥੇ ਹੋ ਰਹੀ ਆ। ਚਿੱਪ ਵਾਲੇ ਮੀਟਰ ਮੋਦੀ ਦੇ ਕਹਿਣ ਤੇ ਲੈ ਕੇ ਆ ਗਏ ਆ। ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹਦੇ ਚੰਗੇ ਪੱਖ ਸਮਝਾ ਰਹੇ ਆ, ਉਹਦੇ ਸਾਈਡ ਇਫੈਕਟ ਕੀ ਆ, ਜਾਂ ਉਹ ਜ਼ਮੀਨ ਖੁੱਸ ਕਿਵੇਂ ਜਾਣੀ ਆ, ਜਾਂ ਉਹ ਜ਼ਮੀਨ ਦੇ ਉੱਤੇ ਇਹਨਾਂ ਦੀ ਸਾਨੂੰ ਪਤਾ ਲੱਗਾ ਵੀ ਕਰਜ਼ਾ ਲੈਣ ਦੀ ਸਕੀਮ ਆ ਸਰਕਾਰ ਦੀ। ਉਹ ਸਾਰਾ ਕੁਝ ਕੋਈ ਮੂੰਹ ਖੋਲ੍ਹਣ ਨੂੰ ਤਿਆਰ ਨਹੀਂ। ਇਹਦੇ ਤੇ ਤੁਹਾਨੂੰ ਅਪੀਲ ਜੇ ਯੋਧਿਓ, ਜੇ ਇਸੇ ਤਰ੍ਹਾਂ ਪਿੰਡ ਪਿੰਡ ਇਕੱਠ ਕਰਕੇ ਭਰਵੀਆਂ ਮੀਟਿੰਗਾਂ ਲਾ ਕੇ ਜਥੇਬੰਦਕ ਢਾਂਚਾ ਪਰਿਵਾਰਾਂ ਸਮੇਤ ਮਜ਼ਬੂਤ ਕਰ ਲਿਆ ਤੇ ਸਾਡੀਆਂ ਮਾਣਯੋਗ ਮੌਜੂਦਾ ਤੇ ਜਿਹੜੀਆਂ ਸਾਬਕਾ ਪੰਚਾਇਤਾਂ ਨੇ, ਉਹਨਾਂ ਨੇ ਮਤੇ ਪਾ ਤੇ ਗ੍ਰਾਮ ਸਭਾ ਦੇ ਮਤੇ ਪਾ ਕੇ ਮੀਟਰਾਂ ਦਾ, ਐਮਐਸਪੀ ਗਰੰਟਰ ਦਾ ਕਾਨੂੰਨ ਲੈਣ ਦਾ ਔਰ ਲੈਂਡ ਪਾਲਿਸੀ ਦਾ ਇਹਦਾ ਵਿਰੋਧ ਕਰਕੇ ਐਮਐਸਪੀ ਗਰੰਟੀ ਦਾ ਕਾਨੂੰਨ ਲੈਣ ਦੀ ਗੱਲ ਕਰ ਲਈ, ਮੀਟਰ ਵਾਪਸ ਮੋੜਨ ਦੀ ਗੱਲ ਕਰ ਲਈ, ਦੁਨੀਆ ਦੀ ਕੋਈ ਤਾਕਤ ਪੰਜਾਬੀਓ ਤੁਹਾਨੂੰ ਹਰਾ ਨਹੀਂ ਸਕੂਗੀ। ਤੁਸੀਂ ਪੰਜਾਬ ਨੂੰ ਤਾਂ ਬਚਾਓਗੇ ਬਚਾਓਗੇ, ਦੇਸ਼ ਵੀ ਬਚਾਓਗੇ ਤੇ ਪੂਰੀ ਦੁਨੀਆ ਨੂੰ ਦੱਸੋਗੇ ਵੀ ਲੜਿਆ ਇਦਾਂ ਜਾ ਸਕਦਾ। ਸਿਰਫ ਲੋੜ ਆ ਆਪਣੇ ਅੰਦਰੋਂ ਈਰਖਾ ਕੱਢ ਕੇ, ਆਪਣੇ ਅੰਦਰੋਂ ਬੇਵਿਸ਼ਵਾਸੀ ਕੱਢ ਕੇ, ਨਾਲ ਦੇ ਤੇ ਭਰੋਸਾ ਕਰਕੇ, ਆਪਣੇ ਭਰਾਵਾਂ ਤੇ ਭਰੋਸਾ ਕਰਕੇ ਇੱਕ ਦੂਜੇ ਦੇ ਪੂਰਕ ਬਣ ਕੇ ਅੱਗੇ ਵਧੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਨਸਲਾਂ, ਸਾਡੀਆਂ ਫਸਲਾਂ, ਸਾਡਾ ਕਿਸਾਨ, ਸਾਡਾ ਮਜ਼ਦੂਰ, ਸਾਡਾ ਹੱਟੀ ਭੱਟੀ ਵਾਲਾ, ਸਾਡਾ ਛੋਟਾ ਮੋਟਾ ਕਾਰੋਬਾਰੀ ਜਿਹੜਾ ਵਾ ਉਹ ਕਾਇਮ ਰਹੇ ਤੇ ਇੱਥੋਂ ਦਾ ਭਾਈਚਾਰਾ ਵਸਦਾ ਰਹੇ। ਜਿਹੜਾ ਰੰਗਲਾ ਪੰਜਾਬ ਸੀ ਉਹਨੂੰ ਫਿਰ ਤੋਂ ਰੰਗਲਾ ਕਰਾਉਣ ਬਦਲੇ ਆਓ ਲੜੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।